ਦੇਸੀ ਪਿੰਡਾਂ ਦੀਆਂ ਦੇਸੀ ਨੈਚੁਰਲ ਚੀਜ਼ਾਂ।
ਨੀ ਭੈਣੇ, ਤੂੰ ਆ ਉਹ ਡੱਬੀ ਫੜਾ ਮੈਨੂੰ।
ਕਿਹੜੀ? ਇਹ ਆ ਲੈ। ਇੱਧਰ ਬਈ ਠੰਡਾ ਹੋਈ ਜਾਂਦਾ ਸਮਾਨ।
ਹਾਂ, ਸਹੀ ਹੈ ਬੰਦਾ ਤਾਂ, ਪਰ ਉਹ ਤਾਂ ਹੱਥ ਹੁੱਥ ਪਕਾਈ ਬੈਠਾ ਹੈ। ਹੱਥ ਹੁੱਥ ਪੱਕਿਆ ਪਿਆ ਵਾ।
ਵਧੀਆ ਹੋ ਗਿਆ ਨਾ ਇਹਨੂੰ।
ਅੱਛਾ।
ਕਸ਼ਹਿਰੇ ਤੇ ਹੋਰ ਕੜੇ ਕੁੜੇ ਲਿਆਉਂਗਾ ਜਿਹੜੇ।
ਨਹੀਂ, ਕਸ਼ਹਿਰਾ ਤੇ ਉਹ ਸ੍ਰੀ ਸਾਹਿਬ।
ਹਜੇ ਵੀ ਦੇਖੀ ਲੱਗਿਆ ਜਾਈ ਜਾਂਦਾ ਨਾ, ਕੜਾਈ ਗਰਮ ਹੈ।
ਗਰਮ ਨਹੀਂ ਭੈਣੇ, ਵਿੱਚ ਆਹ ਨਹੀਂ ਲੱਥੀ ਪੂਰੀ ਹੈ ਨਾ।
ਕੀ ਨਹੀਂ ਲੱਥੀ? ਆਹੋ।
ਜੰਗਾਲ ਨਹੀਂ ਆਉਂਦੀ ਗੀ ਤੇ ਗਰਮ ਸੀ ਕੜਾਈ।
ਪਹਿਲੀ ਵਾਰ ਇੱਥੇ ਬਣ ਰਹੀ।
ਪਹਿਲੀ ਵਾਰੀ ਭਾਲ ਲੈਨੇ ਆ।
ਪ੍ਰੀਤ, ਇੱਥੋਂ ਜੇ ਆ ਕਿੱਥੋਂ ਲੈਂਦਾ?
ਹਾਂਜੀ, ਰੋਟੀ ਠੰਡੀ ਹੋ ਜਾਂਦੀ ਹੈ, ਠੰਡੀ ਹੋ ਜੂਗੀ, ਫਿਰ ਉਸ ਤੋਂ ਬਾਅਦ ਆਪਾਂ ਟੋਕਰੀ 'ਚ ਪਾਵਾਂਗੇ। ਤੇ ਪਾਪਾ, ਜਿਹੜੇ ਜਿਵੇਂ ਅੱਜ ਕੱਲ ਦੇ ਲੋਕ ਹੈ ਵੀ ਅੱਜ ਕੱਲ ਦੀ ਪਨੀਰੀ ਹੈ ਜਿਹੜੀ ਨਸ਼ਾ ਪਤਾ ਕਰਦੀ ਹੈ, ਤੇ ਉਹ ਵੀ ਕੀ ਸੰਦੇਸ਼ਾ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਕੀ ਹੈ?
ਉਹ ਨਸ਼ੇ ਪੱਤੇ ਤੋਂ ਰਹਿਤ ਹੋਣ।
ਹਾਂ, ਵੀ ਖਾਣੀਆਂ ਤਾਂ ਚੰਗੀਆਂ ਚੀਜ਼ਾਂ ਬਥੇਰੀਆਂ ਖਾਣ ਪੀਣ ਨੂੰ, ਤੇ ਨਾਲੇ ਮਾਪਿਆਂ ਨੂੰ ਵਿਚਾਰਿਆਂ ਨੂੰ ਦੁੱਖ ਹਨਾ, ਸਾਰੀ ਉਮਰ ਦਾ ਹੀ ਉਹਨਾਂ ਨੂੰ ਦੁੱਖ ਹੈ।
ਜੱਗੇ, ਤੂੰ ਅੱਗ ਨਾ ਕਰ।
ਚਲੋ।
ਕਿਹਦੀ ਗੱਲ ਕਰਦੀ ਸੀ ਮੰਮੀ? ਪਾਪੇ ਦੀਆਂ ਕੋਈ ਚਾਰ ਕੁ ਗੱਲਾਂ।
ਇੱਕ ਮਿੰਟ, ਥੋੜਾ ਜਿਹਾ ਹੋਰ ਹੋ ਜਾਂਦੇ ਬਸ।
ਬੋਲਣਾ ਕੀ ਹੈ, ਬਸ ਬੱਚਿਆਂ ਨੂੰ ਇਹਦੀਆਂ ਚੀਜ਼ਾਂ ਦਿਓ ਬਣਾ ਕੇ ਤੇ ਖਾਣ।
ਹਾਂ, ਮੈਨੂੰ ਹੁਣ ਬਾਟੀ ਕੇ ਦੇ ਦਿਓ।
ਸਹੀ ਗੱਲ ਹੈ ਵੀ ਹੁਣ ਠੰਡ ਆ ਚੁੱਕੀ ਹੈ, ਬਣਾਓ ਤੇ ਬੱਚਿਆਂ ਨੂੰ ਖਵਾਓ, ਨਾਲੇ ਆਪ ਖਾਓ, ਨਾਲੇ ਨਸ਼ਿਆਂ ਤੋਂ ਰਹਿਤ, ਨਾਲੇ ਤਾਕਤ ਸਰੀਰਾਂ ਦੇ ਵਿੱਚ।
ਤੰਦਰੁਸਤ ਰਹਿੰਦਾ ਬੰਦਾ।
ਦਰਸ਼ਕੋ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਦੇਸੀ ਪਿੰਡਾਂ ਦੀ ਦੇਸੀ ਜਿਹੀ ਲੁੱਕ ਬੜੀ ਪਿਆਰੀ ਲੱਗਦੀ ਹੈ, ਕਿਉਂਕਿ ਸਾਡਾ ਜਿਹੜਾ ਬਚਪਨ ਹੈ ਬਿਲਕੁਲ ਦੇਸੀ ਜਿਹਾ ਬੀਤਿਆ। ਤੇ ਹਜੇ ਵੀ ਚੱਲ ਇਸ ਘਰ 'ਚ, ਸਾਡੇ ਘਰ 'ਚ ਹਜੇ ਵੀ ਦੇਸੀ ਜਿਹਾ ਕੰਮ ਜਿਹੜਾ, ਦੇਸੀ ਜਿਹੀਆਂ ਚੀਜ਼ਾਂ ਚੱਲਦੀਆਂ। ਤੇ ਖੁਸ਼ ਰਿਹਾ ਕਰੋ ਜੀ ਬਸ।
ਹੋ ਗਿਆ ਜੱਗੇ ਪਾਣੀ?
ਤੂੰ ਵੀ ਸੁਣਾ ਦੇ ਕੋਈ ਚੁਟਕਲਾ ਵਿੱਚ, ਖੜੀ ਆ ਕੋਲੇ।
ਜੱਗੇ।
ਕੌਣ, ਮੈਂ ਕੇ?
ਹਾਂ, ਵੇਖ ਮਗਰਲੇ ਪਾਸੇ।
ਲਿੱਬੜ।
ਲਿੱਬੜ ਚਾਤਰੋ।
ਚੱਲ।
ਦੇਖੋ ਬਈ, ਰਲ ਗਿਆ ਪਾਪਾ।
ਹਾਂ, ਬਣਾਤਾ ਵਧੀਆ ਭਾਈ। ਖਾਓ ਤੇ ਮੰਤਰ ਗਾਓ ਤੇ ਬਸ ਨੱਚੋ ਤੇ ਕੁੱਦੋ, ਮੌਜਾਂ ਮਾਣੋ।
ਲੱਗਦਾ ਤਾਂ ਸ਼ੀਰੇ ਵਰਗਾ, ਪਰ ਖਾਣ ਚ ਬਹੁਤ ਵਧੀਆ ਲੱਗਦਾ ਵੇਖਣ ਚ ਨਾ।
ਸ਼ੀਰਾ ਹੋਰ ਚੀਜ਼ ਹੈ, ਇਹ ਹੋਰ ਚੀਜ਼ ਹੈ।
ਹਾਂ, ਪਹਿਲਾਂ ਮੈਨੂੰ ਇਹ ਲੱਗਦਾ ਸੀ ਵੀ ਸੌਖਾ ਹੀ ਬਣ ਜਾਂਦਾ, ਅੱਜ ਬਣਾ ਕੇ ਵੇਖਿਆ ਤਾਂ ਨਲੀਆਂ ਨਿਕਲ ਗਈਆਂ।
ਬਹੁਤ ਔਖਾ ਬਣਦਾ ਬਈ।
ਹਾਂ।
ਜ਼ੋਰ ਲੱਗ ਗਿਆ।
ਉਹ ਸੰਘੋੜੇ ਜ਼ਿਆਦਾ ਔਖੇ ਸੀਗੇ ਕੁੱਟਣੇ।
ਸਤਿ ਸ੍ਰੀ ਅਕਾਲ। ਹਜੇ ਤਾਂ ਹੋਰ ਦਵਾਈਆਂ ਆਉਂਦੀਆਂ, ਉਹ ਬਾਹਲੀਆਂ ਕਰੜੀਆਂ ਲੱਕੜ ਵਰਗੀਆਂ ਹੁੰਦੀਆਂ।
ਖਜੂਰਾਂ ਵੀ ਆਪਣੇ ਤਾਂ ਉਹ ਵੀ ਮਿਲਦੇ ਆ ਜਵਾਰ।
ਪਾਈਆਂ ਨਹੀਂ ਬਾਕੀ ਦਵਾਈ ਜੀ?
ਹੈਂ?
ਉਹ ਦੂਜੀ ਦਵਾਈ ਪਾਈ ਨਹੀਂ ਕਿ ਅੰਚੇ ਬਾਕੀ?
ਕਿਹੜੀ?
ਜਿਹੜੀ ਤੂੰ ਕਹੀ ਹੈ ਨਾ।
ਉਹ ਬਹੁਤ ਹੁੰਦੀਆਂ ਤਾਂ ਕਮਰ ਕਸਾਂ ਤੇ ਸਰਾਜੀਤ ਹੱਥੇ।
ਸਲਾਜੀਤ।
ਮੈਂ ਲਿਆ ਕੇ ਅੱਜ ਹੀ ਪੇਂਟ ਕਰਕੇ ਸਿੱਟ ਦੂੰਗੀ।
ਜਾਂ ਬਾਟੀ ਲਿਆ।
ਦੇਖੋ ਵੀ ਹੁਣ ਆ ਜਿਹੜਾ ਜਮਾਉਣਾ, ਉਹ ਪਾਵਾਂਗੇ ਅਸੀਂ ਟੋਕਣੀ ਚ, ਹਨਾ ਪਾਪਾ?
ਪਰਾਂਤ ਲਿਆ, ਪਰਾਂਤ ਇੱਕ। ਹਾਂ।
ਆ ਬੁਲਬੁਲਾ ਫੋੜੂਗਾ।
ਦੇਖੋ ਬਈ, ਇੱਧਰ ਟੋਕਣੀਆਂ ਚ ਚਾਈ ਜਾਂਦੇ ਆ।
ਸਿਰ ਵੀ ਨਹਾਉਣਾ ਹੋਊਗਾ।
ਮੈਂ ਰੋਜ਼ ਧੋਣਾ ਸ਼ੈਂਪੂ ਨਾਲ। ਤਾਂ ਹੀ ਨਹੀਂ ਵੱਧਦੇ ਪਏ ਨਾ ਲੱਗਦਾ ਰੋਜ਼ ਤੋਂ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਕਿਹਦੇ ਵਾਲ ਵਿੱਚ?
ਲਵੇ ਨਹੀਂ ਨਾਮ
ਜੀ ਵਿੱਚ ਤਾਂ ਡਿੱਗਣਾ ਜੀ। ਠੰਡੇ ਪਾਣੀ ਦੀ ਬਾਲਟੀ ਲਿਆ।
ਪੂੰਝ ਬਾਟੀ ਲੈ, ਬਾਟੀ ਚ ਇਹਨਾਂ ਨੂੰ ਪਾ ਦੇ ਪੋਰੇ।
ਉਹ ਮਜ਼ਾਕ ਕਰਦਾ, ਡਿੱਗ ਜੇ ਵਿੱਚ।
ਉਹ ਬਾਲੀ ਬਾਲਾ ਚ ਪਿਆ। ਚੱਲ ਇੱਧਰ ਪਾ ਦੇ ਟੋਕਣੀ।
ਹੋਰ ਨਾ ਪੰਗਾ ਕਰਦੇ ਕਿਸੇ।
ਹੋਰ ਹੋਰ ਕੱਢ।
ਬਸ ਕਰੋ, ਦੋ ਜਣੇ ਆ।
ਨਹੀਂ ਹੈ, ਤੂੰ ਚੱਕੀ ਜਾਊਗੀ ਥੋੜੀ।
ਲਿਆ ਦੇ ਮੈਨੂੰ, ਦੇ ਖਾਣ ਨੂੰ, ਮੇਰੇ ਤਾਂ ਫੇਵਰੇਟ ਆ। ਫੇ ਆਈ ਥੋੜੀ ਰੱਖਣਾ, ਆਈ ਦੇ ਦੇ।
ਇਹਨੂੰ ਵੀ ਖਵਾ ਲਓ ਨਾਲ, ਕਿੰਨੇ ਲੱਗ ਜਾਊ।
ਲਾ ਦਰਸ਼ਕੋ, ਆਪਣਾ ਬਣ ਗਿਆ। ਹੁਣ ਅਸੀਂ ਖਾ ਕੇ ਦੱਸਾਂਗੇ ਤੁਹਾਨੂੰ ਕਿਹੋ ਜਿਹਾ ਬਣਿਆ।
ਆ ਬਈ ਟੋਕਣੀ ਚ ਕਰ ਦਿਆਂਗੇ ਬੰਦ ਇਹਨੂੰ, ਕਿਉਂਕਿ ਬਿੱਲੀਆਂ ਫਿਰਦੀਆਂ। ਪਾਪੇ ਹੋਰਾਂ ਨੇ ਪਹਿਲਾਂ ਠੰਡਾ ਕੀਤਾ ਉਹ।
ਇੰਨਾ ਖਾ ਲੇਂਗੀ ਤੂੰ ਕੱਲੀ?
ਦੋ ਜਣੀਆਂ ਉਹ। ਬਸ ਹਿਸਾਬ ਜਿਹਦਾ ਹੀ ਪਾ ਦੀ ਪਾਪਾ, ਫਿਰ ਖਾਧਾ ਨਾ ਜਾਇਆ ਤੇ ਫਿਰ ਜੂਠਾ ਨਹੀਂ ਲੋਟ ਆਉਂਦਾ।
ਚੱਲ, ਇੱਥੇ ਤਾਂ ਇੰਨੇ ਮਿਲੂਗਾ ਮੇਰੇ ਕੋਲ।